Gulshan Sandhu music.
ਸੋ ਦੋਸਤੋ, ਮੇਰੀ ਪਿਆਰੀ ਜੀ ਭੈਣਾਂ ਵਾਸਤੇ ਹੁਣ ਮੈਂ ਇੱਧਰ ਆ ਚੁੱਕੀ ਹਾਂ ਜਿੱਥੇ ਲੇਡੀਜ਼ ਕੱਪੜੇ ਪਏ ਨੇ, ਬਹੁਤ ਸੋਹਣੇ ਸੋਹਣੇ ਪਏ ਆ, ਪਰ ਗਾਇਸ ਮਹਿੰਗੇ ਬਹੁਤ ਆ। ਹਰ ਇੱਕ ਤਰ੍ਹਾਂ ਦੀ ਡਰੈਸ ਪਈ ਆ, ਵੈਸਟਰਨ, ਸੋਹਣੇ ਸੋਹਣੇ ਪਿਆਰੇ ਪਿਆਰੇ ਜਿੱਦਾਂ ਦੇ ਇੱਥੇ ਪਾਉਂਦੇ ਆ। ਦੇਖੋ ਕਿੰਨੀ ਸੋਹਣੀ ਟੀ-ਸ਼ਰਟ ਗਰਮੀਆਂ ਦੀਆਂ। ਆਹ ਦੇਖੋ ਤੁਸੀਂ, ਇਹ ਆਹ ਦੇਖੋ, ਇਹ ਵਧੀਆ, ਜਿੱਦਾਂ ਦੀ ਅਗਲੇ ਦੀ ਚੁਆਇਸ ਹੁੰਦੀ ਆ। ਸਲੀਪਰ ਦੇਖ ਲਓ, ਸਭ ਦੀ ਆਪਣੀ ਆਪਣੀ ਪਸੰਦ ਹੁੰਦੀ ਆ ਔਰ ਤੁਸੀਂ ਦੇਖੀ ਜਾਓ ਬਸ। ਕੁੜਤੇ ਪਏ ਇੱਧਰ, ਕਿਸੇ ਨੂੰ ਹਾਫ ਸਲੀਵਸ ਪਾਣੇ ਦਾ, ਕਿਸੇ ਨੂੰ ਫੁੱਲ ਸਲੀਵਸ, ਸਭ ਦੀ ਆਪਣੀ, ਕਿਸੇ ਨੂੰ ਵਿਦਆਊਟ ਸਲੀਵਸ। ਮੈਨੂੰ ਤਾਂ ਇੱਦਾਂ ਦੇ ਸੋਹਣੇ ਲੱਗਦੇ ਆ। ਬਲੈਕ ਕਲਰ ਤਾਂ ਵੈਸੇ ਹੀ ਮੇਰਾ ਬਹੁਤ ਮਨਪਸੰਦ ਆ। ਕੈਪਰੀਆਂ ਪਈਆਂ ਏ, ਇਹ ਟੀ-ਸ਼ਰਟਾਂ ਏ। ਕਾਲਰ ਵਾਲੇ ਕੁੜਤੇ ਬਹੁਤ ਸੋਹਣੇ ਲੱਗਦੇ ਆ ਮੈਨੂੰ। ਮੇਰੇ ਕੋਲ ਵੀ ਬਹੁਤ ਕੁੜਤੀਆਂ ਕਾਲਰ ਕਰਵਾਨੀ ਹੁੰਦੀ, ਮੈਨੂੰ ਮੈਨੂੰ ਕਾਲਰ ਸੋਹਣੇ ਲੱਗਦੇ ਆ। ਕ੍ਰੌਪ ਟੌਪ, ਹੁੱਡੀਆਂ ਪਈਆਂ ਸਾਰੀਆਂ। ਹੁੱਡੀਆਂ ਦਾ ਜ਼ਮਾਨਾ ਅੱਜ ਕੱਲ੍ਹ ਗਾਈਜ਼। ਕਾਲੀਆਂ ਕਾਲੀਆਂ ਕਮੀਜ਼ਾਂ ਦੇਖ ਲਓ ਗਾਈਜ਼, ਸ਼ਰਟਾਂ ਵੀ ਕਹਿ ਦਿੰਦੇ ਆ ਜੇ ਸਟਾਈਲਿਸ਼ ਜੇ ਕਹੀਏ ਤਾਂ ਆਪਾਂ ਕਹਿ ਦਿੰਦੇ ਆ ਸ਼ਰਟ ਪਈ ਆ ਸ਼ਰਟ। ਇਹ ਤਾਂ ਮੈਂ ਹੂੰ। ਇਹ ਵੀ ਬਹੁਤ ਸੋਹਣਾ ਸੈੱਟ ਆ ਬਣਿਆ ਹੋਇਆ ਪ੍ਰੋਪਰ ਰਾਣੀ ਕਲਰ, ਵੈਸਟਰਨ ਕੱਪੜੇ ਆ ਇੱਥੇ। ਇੱਥੇ ਦੇਖਦੇ ਜਾਓ ਤੁਸੀਂ ਬਸ, ਕਿਉਂਕਿ ਕਿਉਂਕਿ ਦੋਸਤੋ ਇੱਥੇ ਐਵੇਂ ਦੇ ਕੱਪੜੇ ਹੀ ਪਾਏ ਜਾਂਦੇ ਨੇ। ਆਹ ਦੇਖੋ ਤਾਂ ਕਿੰਨਾ ਸੋਹਣਾ ਕਲਰ ਵੀ ਦੇਖੋ, ਬੜਾ ਹੀ ਸੋਹਣਾ। ਸਾਰਾ ਟੂਰ ਕਰਾਉਂਦੇ ਆ ਤੁਹਾਨੂੰ। ਕੈਪ ਪਈਆਂ, ਕੈਪ, ਟੋਪੀਆਂ ਗਾਈਜ਼, ਟੋਪੀਆਂ, ਬਸ ਦੇਖੀ ਹੋ ਜਾਓ ਤੁਸੀਂ। ਮੈਂ ਵੀ ਦੇਖ ਰਹੀ ਹਾਂ।
ਇਹ ਤਾਂ ਆਉਣੀਆਂ ਬਸ। ਦੇਖੋ ਜੀ, ਸ਼ਰਟਾਂ ਨਾਲ ਨਿੱਕਰਾਂ ਪਾਓ ਹੈਂ ਗਾਈਜ਼, ਸਕਰਟਾਂ ਪਈਆਂ। ਹੂੰ ਇਹ ਵਧੀਆ, ਬਹੁਤ ਸੋਹਣਾ ਹੈ। ਕਾਟਨ ਦੇ ਕੱਪੜੇ ਆ, ਤੁਸੀਂ ਇਹ ਨਾ ਸਮਝਿਓ। ਪਹਿਲਾਂ ਮੈਂ ਤੁਹਾਨੂੰ ਐਨਕਾਂ ਦਿਖਾ ਦੇਵਾਂ, ਮੈਂ ਤਾਂ ਲਾ ਕੇ ਦੇਖਣਾ। ਨਾ ਜੀ, ਮੈਨੂੰ ਨਹੀਂ ਪਸੰਦ ਆਈ ਕੋਈ। ਇੱਧਰ ਦੇਖ ਲੈਂਦੇ ਆਪਾਂ, ਪਰਸ ਵੀ ਪਏ ਆ।
ਸੋਹਣੀ ਆ ਨਾ, ਵਧੀਆ ਲੱਗ ਰਿਹਾ। ਮੇਰੇ ਜੀ ਕਹਿੰਦਾ ਮੈਂ ਲੈ ਲਵਾਂ। ਕੱਪੜਾ ਦਾ ਕੋਈ, ਕੱਪੜੇ ਤਾਂ ਬਹੁਤ ਆ। ਆ ਲਵਾਂ ਕਿ ਆ ਲਵਾਂ? ਆ ਪਾ ਇਹ ਪਾ ਕੇ ਦੇਖਦੀ ਆ। ਓਹੋ, ਉਹ ਆ ਵੀ ਠੀਕ ਆ, ਹਨਾ? ਸ਼ਰਗ ਨਾਲ ਮੈਚ ਕਰ ਰਹੀ ਆ। ਕਿੰਨੇ ਡਾਲਰਾਂ ਦੀ ਆ? ਪੈਂਤੀ ਡਾਲਰਾਂ ਦੀ ਆ। ਨਹੀਂ, ਇੰਨੀ ਨਹੀਂ ਹੋਣੀ। ਚੈੱਕ ਕਰ ਲੈਂਦੇ ਆ, ਪੁੱਛ ਲੈਂਦੇ ਆ। ਚਲੋ ਕੋਈ ਤਾਂ ਪਸੰਦ ਆਈ ਚੀਜ਼।
ਜੇ ਹੁਣ ਤੁਸੀਂ ਇਹ ਸੋਚ ਰਹੇ ਹੋ ਕਿ ਕਨੇਡਾ 'ਚ ਸਿਰਫ ਸ਼ਰਟ ਜਾਂ ਹੁਡੀਜ਼ ਹੀ ਮਿਲਦੀਆਂ ਨੇ, ਇਹ ਤੁਹਾਡਾ ਭੁਲੇਖਾ। ਸਾਰੀਆਂ ਕੁਛ ਮਿਲਦਾ ਕਨੇਡਾ 'ਚ, ਸਾਰਾ ਕੁਛ। ਤੁਸੀਂ ਫਰੋਕ ਸੂਟ ਲਓ, ਸਕਰਟ ਲਓ, ਕੁੜਤੀਆਂ ਲਓ, ਮਤਲਬ ਇੱਥੇ ਕੁੜਤੀਆਂ ਨਹੀਂ ਹੈਗੀਆਂ, ਇੱਥੇ ਵੈਸਟਰਨ ਡਰੈਸ। ਵੈਸੇ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਸਾਰਾ ਕੁਛ ਇੱਥੇ ਮਿਲਦਾ। ਇਹ ਤਾਂ ਕੁੜੀਆਂ ਲਈ ਡਰੈਸਾਂ ਏ, ਪਿਆਰੀਆਂ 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 ਕੁੜੀਆਂ ਲਈ ਪਿਆਰੀਆਂ ਪਿਆਰੀਆਂ ਡਰੈਸਾਂ ਪੇਸ਼ ਹੈ ਗਾਇਸ। ਇਹ ਪੈਂਟਾਂ ਨਾਲ ਪਾਏ ਜਾਂਦੇ ਆ, ਟੌਪ ਹੁੰਦੇ ਆ।
ਇੱਥੇ ਗਰਾਰੀ ਮੇਰੀ ਫੇਰ ਫਸ ਜਾਣੀ ਆ। ਆ ਦੇਖਦੀ ਆ ਦੇਖਦੀ ਆ। ਉਹ ਤਾਂ ਦੇਖਦੇ ਹੀ ਨਹੀਂ ਕੁਛ ਪਾ ਕੇ। ਇੱਧਰ ਨੂੰ ਕਰਕੇ ਦੇਖਦੀ, ਐ ਪਾਉਂਦੇ ਹੋ। ਟ੍ਰੈਂਡ ਹੈ ਜੀ ਇੱਥੇ ਇਹਦਾ। ਨਹੀਂ, ਠੀਕ ਨਹੀਂ ਲੱਗਦੀ ਕੋਈ। ਕਿਹੜੀ ਬਾਬਾ ਇਹਦੇ ਨਾਲ ਤਾਂ ਮੇਰੇ ਕੋਲ ਹੈਗੀ ਆ, ਇਹਦੇ ਦੀ ਤਾਂ ਹੈਗੀ। ਚਲ ਪਾ ਕੇ ਤਾਂ ਦੇਖ ਲੈਂਦੇ ਆ। ਗੋਰਿਆਂ ਦਾ ਹੈ। ਓ ਮਾਈ ਗॉड, ਆ ਵੀ ਪਾ ਕੇ ਦੇਖ ਲੈਂਦੇ ਆ। ਚੱਲ, ਨਾ, ਅਭੀ ਨਹੀਂ ਸੋਹਣੀ ਲੱਗਦੀ। ਹੋਰ ਕਿਹੜੇ ਪਾਈਏ? ਹੋਰ ਦੇਖਦੇ ਆ ਕਿੱਧਰੇ, ਫਿਰ ਬਾਅਦ ਚ ਫਾਈਨਲ ਕਰ, ਪਹਿਲਾਂ ਦੇਖ ਲਈਏ। ਬਾਹਰ ਵੀ ਖਿੱਲਰ ਗਏ ਸਾਰੇ।
ਇੱਥੇ ਇੰਨੀ ਸਟਾਈਲਿਸ਼ ਸਲੀਪਰ ਹੈ ਨਾ, ਲੋਕ ਕਹਿਣ ਹਾਏ ਹਾਏ ਨੀ ਤੂੰ ਕੁਈਨ ਲੱਗਦੀ ਆ ਕੋ ਟੋਪੀ ਜਿਹੀ ਪਾ ਕੇ, ਸਲੀਪਰ 'ਚ ਪਾ ਕੇ। ਫਿਰ ਆਪਾਂ ਹੁਣ ਪੇਸ਼ ਹੈ, ਹੁਣ ਅਸੀਂ ਆ ਗਏ ਹਾਂ ਕੁੜੀਆਂ ਦੇ ਡਰੈਸਾਂ ਵੱਲ, ਤੇ ਜਿੱਥੇ ਕ੍ਰੌਪ ਟੌਪ ਦੀ ਲਾਈਨ ਅਪ ਵੇਖੋ ਜੀ, ਕਿੰਨੇ ਪਿਆਰੇ ਪਿਆਰੇ ਆ ਜੀ। ਬਸ ਇੱਥੇ ਤੁਸੀਂ ਮੌਸਮ ਦਾ ਤਾਪਮਾਨ ਬਿਲਕੁਲ ਭੁੱਲ ਜਾਓ। ਦੋਸਤੋ, ਆਹ ਦੇਖੋ, ਆਹ ਦੇਖੋ ਜੀ।
ਪਤਾ ਨਹੀਂ ਮੈਨੂੰ ਇਹੋ ਜਿਹੇ ਪੁੱਠੀਆਂ ਸਿੱਧੀਆਂ ਚੀਜ਼ਾਂ ਕਿਉਂ ਪਸੰਦ, ਕਿਉਂਕਿ ਸਿੱਧੀਆਂ ਚੀਜ਼ਾਂ ਤਾਂ ਸਾਰੇ ਸਾਡੇ ਇੰਡੀਆ 'ਚ ਹੈਗੀਆਂ। ਪਤਾ ਐ ਲੈ ਕੇ ਜਾਓਗੇ ਦੇਸੀ ਸਟਾਈਲ, ਆਪਣਾ ਝੋਲਾ ਸਟਾਈਲ ਵੀ ਤਾਂ ਲੈਦਾ ਹੋਣਾ ਚਾਹੀਦਾ। ਜੇ ਏਦਾਂ ਪਾਉਂਦੇ ਤਾਂ ਲੈ ਸਾਰਿਆਂ ਵਾਂਗੂ ਹੋ ਗਿਆ ਹਨਾ। ਏਦਾਂ ਏਦਾਂ ਕਰਕੇ ਠੀਕ ਆ ਹਨਾ। ਵਿੱਚ ਆਪਣਾ ਪਰਸ ਪੁਰਸ ਜਾਂ ਪਾ ਲੂੰਗਾ ਆਪਣਾ ਨਿੱਕ ਸੁੱਕ ਜਿਹਾ ਸਮਾਨ।
ਮੇਰਾ ਕੈਮਰਾ ਕਹਿ ਰਿਹਾ ਹੈ ਕਿ ਇਹ ਸੈਂਡਲ ਤੇਰੇ ਫੇਵਰੇਟ ਆ, ਸਕਿਨ ਕਲਰ ਆ, ਚੌੜੀ ਹੀਲ ਹੈ, ਇਹ ਤੂੰ ਬਾਏ ਕਰ ਸਕਦੀ ਆ। ਚੱਕ ਲਾ, ਚੱਕ ਲਾ ਫਟਾਫਟ, ਇੱਕ ਬਾਏ ਤਾਂ ਕਰ ਲਾ, ਕੋਈ ਚੱਕਰ ਨਹੀਂ, ਇਹ ਤਾਂ ਆਪਾਂ ਜ਼ਰੂਰ ਬਾਏ ਕਰਾਂਗੇ। ਹੁਣ ਆਪਾਂ ਇੱਧਰ ਆ ਗਏ, ਹੁਣ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਬੈਲਟਾਂ ਦੀ। ਇਹ ਆਪਾਂ ਹੁਣ ਤੁਹਾਨੂੰ ਬੈਲਟਾਂ ਦਿਖਾ ਰਹੇ ਹਾਂ। ਇਹ ਆਊਟਫਿਟ ਦੀ ਜਾਨ ਹੈ, ਕਦੇ ਕ੍ਰੌਪ ਟੌਪ ਨੂੰ ਸਹੀ ਜਗ੍ਹਾ ਤੇ ਫਿੱਟ ਕਰਦਾ ਤੇ ਕਦੇ ਲੰਬੇ ਸਕਰਟ ਨੂੰ ਫੈਸ਼ਨ ਦੇ ਨਾਲ ਕਾਬੂ ਕਰਦਾ। ਬੈਲਟ ਦੇ ਲੌਕ ਹੋ ਜਾਂਦਾ ਫੁੱਲ ਔਨ ਐਟੀਟਿਊਡ ਵਾਲਾ। ਸਮਝ ਗਏ ਗਾਇਜ਼? ਸਮਝਿਆ ਕਰੋ ਬਸ ਮੇਰੀ ਲੈਂਗੁਏਜ। ਹੁਣ ਗੱਲ ਕਰਦੇ ਹਾਂ ਆਪਾਂ ਕ੍ਰੌਪ ਟੌਪ ਦੀ, ਜਿਹੜੇ ਹਾਲੇ ਵੀ ਟ੍ਰੈਂਡ 'ਚ ਚੱਲ ਰਿਹਾ। ਕ੍ਰੌਪ ਟੌਪ ਜਿਵੇਂ ਸਮਰ ਦੀ ਜੂਲੀਅਟ ਸੈੱਟੀ ਹੋਵੇ ਲੱਗਦੀ, ਲੌਕ ਵੀ ਫੁੱਲ ਔਨ ਮਾਡਰਨ, ਸਾਰੇ ਇੱਥੇ ਮਾਡਰਨ ਡਿਜ਼ਾਈਨ ਆ। ਹੁਣ ਆਪਾਂ ਫੇਰ ਆ ਗਏ, ਹੁਣ ਆਪਾਂ ਫੇਰ ਪੰਗੇ ਕਰਾਂਗੇ, ਦੇਖੋ।
ਫੇਰ ਆ ਗਿਆ ਪੁੱਠਾ ਸਿੱਧਾ ਸਮਾਨ। ਇਹਦੇ ਚ ਪਾਉਂਗੇ ਕੀ ਵੈਸੇ? ਜੇ ਥੋੜੀ ਵੱਡੀ ਹੁੰਦੀ ਫਿਰ ਤਾਂ ਸਬਜ਼ੀ ਸੁਬਜ਼ੀ ਪਾ ਲੈਂਦੇ। ਪਾਉਂਗੇ ਕੀ ਏਦਾਂ ਹਨਾ? ਵੈਸੇ ਸ਼ੋਅ ਲਈ ਆ ਗਾਇਸ, ਮੈਂ ਤਾਂ ਹੱਸਦੀ ਹਾਂ।
ਪਤਾ ਨਹੀਂ ਕਿਉਂ ਇਹ ਟੋਪੀਆਂ ਜਿੱਥੇ ਆ ਜਾਂਦੇ ਉੱਥੇ ਮੇਰੀ ਗਰਾਰੀ ਫਸ ਜਾਂਦੀ ਹੈ।
ਤੁਸੀਂ ਕਹਿੰਦੇ ਹੋਣੇ ਕਿ ਇਹ ਟੋਪੀ ਆ, ਮੈਨੂੰ ਪਸੰਦ ਸੋਹਣੀਆਂ ਲੱਗਦੀਆਂ, ਬਸ ਮੈਂ ਇੱਥੇ ਵਾਸਤੇ ਹੀ ਲੈਂਦੀ ਹੁੰਦੀ ਹਾਂ ਕਿਉਂਕਿ ਇੱਥੇ ਹੀ ਜੇ ਘੁੰਮਣ ਜਾਂਦੇ ਆ ਨਾ। ਤੇ ਮੈਂ ਕਈ ਦੇਖ ਲਈਆਂ, ਮੈਂ ਹਾਲੇ ਸਿਲੈਕਟ ਨਹੀਂ ਕਰੀ, ਪਰ ਕੈਪ ਮੈਂ ਲੈਣੀ ਜ਼ਰੂਰ ਆ। ਨਹੀਂ, ਆਹ ਤਾਂ ਬਿਲਕੁਲ ਵੀ ਨਹੀਂ।
ਦੇਖਦੇ ਜਾਓ ਗਾਇਸ, ਸਾਰੇ ਇਹ ਟੀ-ਸ਼ਰਟਾਂ ਪਈਆਂ। ਤੇ ਹੁਣ ਮੈਂ ਉੱਥੇ ਆ ਗਈ ਹਾਂ ਜਿੱਥੇ ਵੱਡੇ ਵੱਡੇ ਅਕਸ਼ਰਾਂ 'ਚ ਕਨੇਡਾ ਲਿਖਿਆ ਹੋਇਆ ਟੀ-ਸ਼ਰਟਾਂ 'ਚ। ਬਹੁਤ ਸ਼ੌਂਕ ਹੁੰਦਾ ਸਾਰਿਆਂ ਨੂੰ ਪਾਣੇ ਦਾ। ਇਹ ਤੁਸੀਂ ਟੀ-ਸ਼ਰਟਾਂ ਪਾ ਕੇ ਸਿਰਫ ਸਟਾਈਲ ਨਹੀਂ ਦਿਖਣਾ ਹੈਗਾ, ਤੁਸੀਂ ਦੂਸਰਿਆਂ ਨੂੰ ਵੀ ਯਾਦ ਕਰਾਵੋਗੇ ਕਿ ਅਸੀਂ ਸਾਡਾ ਕੋਈ ਰਿਲੇਟਿਵ ਜਾਂ ਆਇਆ ਸੀ ਕਨੇਡਾ 'ਚੋਂ ਜਾਂ ਅਸੀਂ ਫਿਰ ਕਨੇਡਾ ਜਾ ਕੇ ਆਏ ਹਾਂ। ਓਹੋ, ਕਿਆ ਬਾਤ ਹੈ। ਇਹਨਾਂ ਪਰ ਵੀ ਦੱਸ ਝੰਡੇ ਛਪੇ ਹੋਏ ਆ, ਹੱਦੇ ਲਾਤੀ ਕਨੇਡਾ ਵਾਲਿਆਂ ਨੇ ਤਾਂ। ਮੈਪਲ ਲੀਫ ਸਟਿੱਕਰ ਸੀ ਗਾਇਸ, ਧਿਆਨ ਨਾਲ ਦੇਖਿਆ ਕਰੋ ਹਰੇਕ ਚੀਜ਼ ਨੂੰ। ਫੁੱਲ। ਦੋਸਤੋ, ਤੁਸੀਂ ਦੇਖ ਪਾ ਰਹੇ ਹੋ ਸੁਪਰ ਸਟੋਰ ਦਾ ਟੂਰ। ਫਸਟ ਮੈਂ ਤੁਹਾਨੂੰ ਮੇਕਅਪ ਕੋਸਮੈਟਿਕ ਦਿਖਾਇਆ, ਸੈਕਿੰਡ ਮੈਂ ਤੁਹਾਨੂੰ ਲੇਡੀਜ਼ ਦੇ ਕੱਪੜੇ ਦਿਖਾਏ ਸਾਰੇ, ਤੇ ਹੁਣ ਨੈਕਸਟ ਵਲੋਗ 'ਚ ਮੈਂ ਤੁਹਾਨੂੰ ਜੈਂਟਸ ਦੇ ਦਿਖਾਉਂਗੀ। ਸ਼ੁਰੂਆਤ ਆ ਹਲੇ, ਤੇ ਇਹਦਾ ਨੈਕਸਟ ਪਾਰਟ ਕੱਲ੍ਹ ਨੂੰ ਟੁਮਾਰੋ ਸ਼ਾਮ ਨੂੰ ਛੇ ਦੇ ਸੱਤ ਵਜੇ ਦੇ ਵਿੱਚ ਮੇਰਾ ਵਲੋਗ ਆ ਜਾਂਦਾ। ਪਲੀਜ਼ ਤੁਸੀਂ ਜ਼ਰੂਰ ਦੇਖਿਆ ਕਰੋ ਔਰ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਕੈਨੇਡਾ ਦਾ ਸਾਰਾ ਲਾਈਫ ਸਟਾਈਲ ਤੁਹਾਨੂੰ ਦਿਖਾਇਆ ਜਾਏਗਾ। ਤੇ ਹਲੇ ਬਹੁਤ ਵੱਡਾ ਵਲੋਗ ਆ, ਪਰ ਮੈਂ ਥੋੜ੍ਹਾ ਥੋੜ੍ਹਾ ਪਾਰਟੀਸ਼ਨ ਜੀ ਕਰਕੇ ਪਾਉਂਦੀ ਹਾਂ ਤਾਂ ਕਿ ਤੁਸੀਂ ਬੋਰ ਨਾ ਹੋ। ਮਿਲਦੇ ਹਾਂ ਫਿਰ ਕੱਲ੍ਹ ਵਾਲੇ ਵਲੋਗ 'ਚ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਮਿਲਦੇ ਹਾਂ ਔਰ ਦਿਖਾਉਂਦੇ ਹਾਂ ਤੁਹਾਨੂੰ ਰੰਗ ਬਿਰੰਗੇ ਪਿਆਰੇ ਪਿਆਰੇ। ਓਕੇ, ਬਾਏ ਗਾਇਜ਼, ਸਤਿ ਸ਼੍ਰੀ ਅਕਾਲ।